ਅਡਰ ਵਧੀਆ ਬਣਾਊ ਬਾਈ ਜੀ।
ਬਾਰਡਰ ਦਾ ਜੀ ਬਲੈਤਨ ਗਾਂ ਨੂੰ ਵੀ ਪਿੱਛੇ ਛੱਡੂਗੀ ਜੀ ਜਦੋਂ ਤਿਆਰ ਹੋ ਗਿਆ ਅਡਰ।
ਵਾਹ ਜੀ।
ਅਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਝੋਟੀ ਦੇ। ਥਣ ਦੇਖੋ ਜੀ, ਸਾਰੀ ਉਮਰ ਨਹੀਂ ਥਣ ਖਰਾਬ ਹੋਣ ਵਾਲਾ ਹੈ ਯਾਰ। ਅਡਰ ਵੀ ਦੇਖੋ ਜੀ ਅੱਗੇ ਪਿੱਛੇ ਦਾ ਫੁੱਲ।
ਲੈ ਇੱਧਰੋਂ ਪਤਾ ਲੱਗਦਾ ਬਾਈ ਅਡਰ।
ਤੁੰਨੀ ਤੋਂ ਲੈ ਕੇ ਇੱਥੇ ਦੇਖੋ ਜੀ ਅਡਰ।
ਲੈ ਬਾਈ।
ਇਹ ਦੇਖੋ ਜੀ।
ਗਿੱਠ ਬਾਹਰ ਆ ਜਾਂਦੀ ਹੈ ਬਾਈ, ਹਨਾ?
ਗਿੱਠ ਬਾਹਰ ਆ, ਚੜਾਈ ਵੀ ਕਿਸੇ ਪਾਸਿਓਂ ਕੋਈ ਕਮੀ ਨਹੀਂ, ਸੂ ਤੱਕ ਅਡਰ ਆ ਜੀ।
ਲੈ ਬਈ।
ਝੋਟੀ ਨੂੰ ਆ ਇੱਧਰ ਦੇਖੋ ਜੀ, ਦਰਸ਼ਨ ਕਰਾਓ ਝੋਟੀ ਦੇ।
ਲੈ ਬਾਈ ਮਿੱਤਰੋ।
ਦੇਖੋ ਜੀ, ਪਿੱਠ ਪੁੜੇ ਦੇ ਚੜਾਈ ਕਿਸੇ ਪਾਸਿਓਂ ਕੋਈ ਕਮੀ ਨਹੀਂ ਝੋਟੀ 'ਚ।
ਲੈ ਵੀ ਤੇ ਬੈੱਡ ਬਣਾ ਲਓ ਇਹਦੇ ਉੱਤੇ।
ਹਾਂ, ਬੈੱਡ ਬਣਾ ਲਓ ਜੀ ਪੂਰਾ।
ਲੈ ਵੀ ਮਿੱਤਰੋ, 20 ਦਿਨ ਦੀ ਕੱਚੀ ਆ ਬਾਈ?
ਕਾਹ ਹਾਂਜੀ, 20 ਦਿਨ ਪੂਰੇ ਰਹਿੰਦੇ ਝੋਟੀ ਦੇ ਸੂਣ ਦੇ।
ਲੈ ਵੀ ਮਿੱਤਰੋ।
ਹਾਂਜੀ।
ਚੰਗਾ ਬਣਾ ਲਓ ਅਡਰ ਵੀ ਬਾਈ ਜੀ।
ਮੈਂ ਕਹਿੰਦਾ ਜੀ ਫੁੱਲ ਅਡਰ, 18 ਲੀਟਰ ਦੀ ਗਾਰੰਟੀ ਹੈ ਜੀ।
ਲੈ ਵੀ।
ਇਹ ਨਸਲ ਪਾਕਿਸਤਾਨ ਮਿਲੂਗੀ।
ਲੈ ਮਿੱਤਰੋ, ਬਾਈ ਨੱਕ ਤੋਂ ਲੈ ਕੇ ਹਨਾ ਸਿਰ ਤੱਕ।
Neeli rvi. ਹਾਂਜੀ, ਸਾਰੇ ਜੀ ਥੱਲੇ ਤੱਕ ਨਿਸ਼ਾਨ ਹੈਗੇ ਜੀ।
ਲੈ ਵੀ ਮਿੱਤਰੋ।
ਹਾਂਜੀ।
ਪਿਓਰ Neeli rvi, ਚਾਰੇ ਥਣ ਨੇ ਬਾਈ।
ਹਾਂਜੀ।
ਥਣ ਬੜਾ ਪਿਆਰਾ ਯਾਰ ਹਨਾ ਬਾਈ ਜੀ?
ਥਣ ਬਹੁਤ ਪਿਆਰਾ ਜੀ, ਸਾਰੇ ਥਣਾਂ ਦੇ ਡੰਗਰਾਂ ਦੇ ਥਣ ਦੇਖੋ ਜੀ, ਪੂਰੇ ਪੂਰੇ ਬਰਾਬਰ ਦੇ ਥਣ ਆ।
ਲੈ ਵੀ ਮਿੱਤਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਪਿੰਡ ਕਰਤਾਰਪੁਰਾ, ਨੇੜੇ ਬਲਬੇੜਾ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਪਟਿਆਲਾ, ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਆ ਬਾਈ ਦਾ ਪਿੰਡ। ਤੇ ਬਲਵਿੰਦਰ ਬਾਈ ਦੇ ਲਈ ਆਪਾਂ ਆਇਆਂਗੇ। ਤਿੰਨ ਪਸ਼ੂ ਨੇ ਬਾਈ ਦੇ ਲਈ ਸੇਲ ਦੇ ਵਾਸਤੇ ਬੜੇ ਸੋਹਣੇ, ਤੇ ਘਰੀ ਕੰਮ ਆ ਬਾਈ ਦਾ ਬਾਈ, ਦੇ ਸਕਦੇ ਚੰਗੇ ਜਾਨਵਰ ਪਾਲੇ ਹੋਏ ਨੇ। ਤੇ ਗੱਲਬਾਤ ਕਰਦੇ ਆ ਬਲਵਿੰਦਰ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੁਹਾਡਾ ਦੱਸਤਾ ਬਲਵਿੰਦਰ ਸਿੰਘ।
ਹਾਂਜੀ।
ਤੇ ਲੋਕੇਸ਼ਨ ਪ੍ਰੋਪਰ ਬੋਲ ਦਿਓ ਇੱਕ ਵਾਰੀ।
ਆਪਣਾ ਮੇਰਾ ਨਾਮ ਬਲਵਿੰਦਰ ਸਿੰਘ ਤੇ ਪਿੰਡ ਕਰਤਾਰਪੁਰਾ ਜੀ, ਜ਼ਿਲ੍ਹਾ ਆਪਣਾ ਪਟਿਆਲਾ ਜੀ।
ਠੀਕ ਹੈ ਬਾਈ। ਜ਼ਿਲ੍ਹਾ ਪਟਿਆਲਾ ਪੈ ਜਾਂਦਾ।
ਹਾਂਜੀ, ਤੇ ਹਰਿਆਣੇ ਦੇ ਬਾਰਡਰ ਤੇ ਜੀ ਆਪਣਾ।
ਜੀ ਬਾਈ।
ਚੀਕਾ ਰੋਡ ਪੈਂਦਾ ਜੀ ਆਪਾਂ ਨੂੰ, ਪਟਿਆਲੇ ਤੋਂ ਚੀਕਾ ਰੋਡ।
ਠੀਕ ਹੈ ਭਾਜੀ। ਤੇ ਬਾਈ ਜੀ ਬਲਬੇੜਾ ਲੱਗ ਗਿਆ ਆਪਾਂ ਨੂੰ।
ਹਾਂਜੀ।
ਇੱਧਰ ਸੇ ਗੱਗੜਪੁਰ ਪਿੰਡ ਵੀ ਆਪਾਂ ਨੂੰ ਲੱਗ ਗਿਆ।
ਹਾਂਜੀ। ਹਾਂ, ਗੱਗੜਪੁਰ ਨਾਲ ਹੀ ਆ ਜੀ, ਬਿਲਕੁਲ ਬਿਲਕੁਲ ਆ ਸਾਹਮਣੇ ਹਰਿਆਣਾ ਜੀ, 2 ਕਿੱਲੇ ਹਟਵਾਂ ਬਸ ਆਪਣੇ।
ਠੀਕ ਹੈ ਭਾਜੀ।
ਹਾਂਜੀ।
ਪੰਜਾਬ ਹਰਿਆਣਾ ਦੇ ਬਾਰਡਰ ਤੇ ਬਾਈ ਕਿੰਨੇ ਪਸ਼ੂ ਨੇ ਜਿਹੜੇ ਅੱਜ ਦਿਖਾਉਣੇ ਨੇ ਆਪਣੇ ਬਾਈ ਜੀ?
ਹਾਂਜੀ। ਆਪਣੇ ਤਿੰਨ ਪਸ਼ੂ ਆ ਜੀ ਅੱਜ, ਤਿੰਨੇ ਹੀ ਗੱਬਣ ਔਰ ਤਿੰਨੇ ਟੌਪ ਦੇ ਚੰਗੇ ਰਿਕਾਰਡ ਦੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਚੰਗੇ ਭਲੇ।
ਵਧੀਆ ਟੌਪ ਦੇ, ਹਾਂਜੀ, ਸਾਰੇ ਚੰਗੇ ਵਧੀਆ ਰਿਕਾਰਡ ਦੇ ਜੀ।
ਠੀਕ ਹੈ ਬਾਈ। ਰਿਕਾਰਡ ਸਾਰਾ ਬਣਿਆ ਹੈਗਾ ਬਾਈ ਜੀ। ਠੀਕ ਹੈ, ਦੇ ਦਾਂਗੇ ਬਾਈ ਜੀ।
ਹਾਂਜੀ, Neeli rvi ਦਾ ਵੀ ਹੈਗਾ, ਇਹਨਾਂ ਦਾ ਵੀ ਹੈਗਾ ਜੀ।
ਠੀਕ ਹੈ ਬਾਈ, ਕਿੱਥੋਂ ਸ਼ੁਰੂ ਕਰ ਲਈ ਵੱਡੇ ਬਾਈ?
ਜਿਹੜੇ ਹਾਂਜੀ।
ਇੱਥੋਂ ਕਰ ਲਈ ਸ਼ੁਰੂ ਬਾਈ ਜੀ?
ਹਾਂਜੀ, ਉਧਰੋਂ Neeli rvi ਤੋਂ ਕਰੋ ਜੀ ਸ਼ੁਰੂ।
ਨੀਲੀ ਰਾਵੀ ਤੋਂ ਕਰ ਲੈਂਦੇ, ਇੱਧਰ ਆ ਜਾਓ ਬਾਈ ਜੀ।
ਹਾਂਜੀ।
ਲੈ ਮਿੱਤਰੋ, Neeli rvi, ਦੱਸੋ ਬਾਈ ਜੀ ਇਹਦੇ ਬਾਰੇ ਮਾੜਾ ਜਿਹਾ।
ਇਹ ਦੁੱਧ 16 ਲੀਟਰ ਰਿਹਾ ਜੀ ਦੂਸਰੇ ਸੂਏ ਦਾ।
ਦੂਜੇ ਸੂਏ ਦਾ, ਤੀਜਾ ਸੂਆ ਸੂਣਾ ਬਾਈ।
ਹਾਂਜੀ, ਇਹਦੀ ਕੀ ਦੇਖੋ ਜੀ, ਅਭੀ ਤੀਸਰੇ ਸੂਏ ਸੂਣਾ ਜੀ ਇਹਨੇ।
ਠੀਕ ਹੈ ਬਾਈ ਜੀ।
ਵੇਖੋ ਜੀ, ਓਰੀਜਨਲ ਸੂਆ ਮਿਲਣਗੇ ਔਰ ਟੀਕਾ ਇਹਦਾ ਨਾਲ ਮਿਲੂਗਾ ਜੀ।
ਟੀਕਾ ਨਾਲ ਮਿਲੂਗਾ ਜੀ।
ਹਾਂ, Neeli rvi ਦਾ ਟੀਕਾ ਲੱਗਾ ਹੈ ਜੀ, ਚੰਗੇ ਵਧੀਆ ਸੀਮਨ ਤੋਂ ਗੱਭਣ ਹੈ ਜੀ ਇਸ ਟਾਈਮ।
ਠੀਕ, ਵਧੀਆ ਸੀਮਨ ਤੋਂ ਗੱਭਣ ਬਾਈ।
ਹਾਂਜੀ।
ਲੈ ਮਿੱਤਰੋ, ਦੂਜਾ ਰਿਕਾਰਡ ਕਿੰਨਾ ਦੱਸਿਆ ਵੱਡੇ ਬਾਈ?
ਦੁੱਧ 16 ਕਿਲੋ ਹੈ ਜੀ ਪਿਛਲੇ ਦੂਸਰੇ ਸੂਏ ਦਾ।
ਕਿੰਨਾ ਟਾਈਮ ਬਾਕੀ ਆ ਬਾਈ ਹੁਣ ਹੁੰਦੇ ਦਾ?
ਇਹਦਾ ਜੀ ਹਫਤਾ ਇੱਕ ਰਹਿ ਗਿਆ ਜੀ।
ਲੈ ਮਿੱਤਰੋ ਬਾਈ, ਅਡਰ ਵਧੀਆ ਬਣਾਊ ਬਾਈ ਜੀ।
ਬਾਰਡਰ ਦਾ ਜੀ ਬਲੈਤਨ ਗਾਂ ਨੂੰ ਵੀ ਪਿੱਛੇ ਛੱਡੂਗੀ ਜੀ ਜਦੋਂ ਤਿਆਰ ਹੋ ਗਿਆ ਅਡਰ।
ਲੈ ਮਿੱਤਰੋ, ਵਾਹ ਜੀ ਵਾਹ।
ਅਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਝੋਟੀ ਦੇ। ਥਣ ਦੇਖੋ ਜੀ, ਸਾਰੀ ਉਮਰ ਨਹੀਂ ਥਣ ਖਰਾਬ ਹੋਣ ਵਾਲਾ ਹੈ।
ਤੇ ਸੀਲ ਪੂਰੀ ਆ ਬਾਈ, ਠੰਡੀ ਸੀਲ ਹਨਾ?
ਬਿਲਕੁਲ ਠੰਡੀ ਸੀਲ ਜੀ ਝੋਟੀ।
ਲੈ ਮਿੱਤਰੋ,
ਸਿੰਗਾਂ ਸੁੰਗਾਂ ਦੀ ਕਿਸੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ, ਬਿਲਕੁਲ ਉਹ ਪਾਕਿਸਤਾਨੀ ਨਸਲ ਦੀ ਹੈ ਜੀ।
ਠੀਕ ਹੈ ਬਾਈ। ਲੈ ਮਿੱਤਰੋ, ਅੱਖਾਂ ਅੱਖਾਂ ਪੂਰੀਆਂ ਹਨਾ ਜੀ?
ਇਹ ਤੈਨੂੰ ਪਾਕਿਸਤਾਨ 'ਚ ਇਹ ਨਸਲ ਪਾਕਿਸਤਾਨ ਮਿਲੂਗੀ।
ਲੈ ਮਿੱਤਰੋ, ਕੱਲਾ ਕੱਲਾ ਫੂਲ ਆ ਬਾਈ ਨੱਕ ਤੋਂ ਲੈ ਕੇ ਹਨਾ ਸਿਰ ਤੱਕ।
Neeli rvi. ਹਾਂਜੀ, ਸਾਰੇ ਜੀ ਥੱਲੇ ਤੱਕ ਨਿਸ਼ਾਨ ਹੈਗੇ ਜੀ।
ਲੈ ਵੀ ਮਿੱਤਰੋ, ਪਿਓਰ Neeli rvi, ਤੇ ਬਾਈ ਥਣ ਚਾਰੇ ਨਹੀਂ ਦੇ ਬਾਈ?
ਹਾਂਜੀ। ਹਾਂ, ਇਹ ਚਾਰੇ ਥਣ ਜੀ, ਕੋਈ ਫੂਟ ਛਾਂਟ ਨਹੀਂ ਜੀ।
ਠੀਕ ਹੈ ਬਾਈ।
ਕੋਈ ਛੱਟੇ ਛਰਲੇ ਸਾਰੇ ਚੀਜ਼ਾਂ ਜੀ, ਕੋਈ ਗੱਬਣ ਖੜਦਾ ਜੀ, ਗਾਰੰਟੀ ਆਪਣੀ।
ਠੀਕ ਹੈ ਬਾਈ।
ਬਾਕੀ ਇੱਥੇ ਚਵਾ ਕੇ ਦੇ ਦਾਂਗੇ, ਸਵਾ ਕੇ ਦੇ ਦਾਂਗੇ ਜੀ।
ਤੇ ਬਾਈ ਜੀ ਭਾਰ ਪਿੱਛੇ ਜ਼ਿੰਮੇਵਾਰੀ ਹੈ ਬਾਈ?
ਬਿਲਕੁਲ ਗਾਰੰਟੀ ਹੈ ਜੀ।
ਠੀਕ ਹੈ ਬਾਈ, ਚਾਰੇ ਥਣਾਂ ਦੀ ਜ਼ਿੰਮੇਵਾਰੀ ਆ।
ਹਾਂਜੀ।
ਤੇ ਰਿਕਾਰਡ ਮਿਲ ਜੂ ਸੀਮਨ ਦਾ?
ਹਰੇਕ ਰਿਕਾਰਡ ਮਿਲੂਗਾ ਜੀ, ਸੀਮਨ ਜਿਹੜਾ ਲੱਗਿਆ ਹੋਇਆ ਜੀ।
ਠੀਕ ਹੈ ਬਾਈ ਜੀ, ਕਿੰਨਾ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ ਇਸ ਵਾਰ?
ਦੇਖੋ ਜੀ, ਐਤਕੀ 18 18 ਦੀ ਸਾਨੂੰ ਆਸ ਹੈਗੀ ਆ, ਪ੍ਰਮਾਤਮਾ ਕਰੇ।
ਠੀਕ ਹੈ ਬਾਈ ਜੀ।
ਬਾਕੀ ਡੰਗਰ ਸੂਏ ਸੂਏ ਤੇ ਆਪਾਂ ਡਿਪੈਂਡ ਕਰਦਾ ਜੀ।
ਠੀਕ ਹੈ ਬਾਈ। ਬਾਕੀ ਵਾਲੇ ਸੇਵਾ ਤੇ ਵੀ ਕਹਿ ਦਈਏ।
ਹਾਂਜੀ। ਅਗਲੇ ਸੇਵਾ ਤੇ ਵੀ ਹੈ ਜੀ, ਸਾਰੀ ਚੀਜ਼ਾਂ ਦੇ ਸਾਡੇ ਕੋਲ ਹੈ ਜੀ, ਅਸੀਂ ਤਾਂ ਆਪਣੀ ਕੋਸ਼ਿਸ਼ ਕਰਾਂਗੇ ਜਿੱਥੋਂ ਤੱਕ ਵੀ ਜਾ ਸਕੇ।
ਜੀ। ਠੀਕ ਹੈ ਬਾਈ।
ਵਿੱਥੀ ਬੁੱਥੀ ਬਹੁਤ ਆ ਜੀ ਥਣਾਂ 'ਚ ਦੇਖੋ।
ਲੈ ਬਾਈ, ਗੈਪ ਪੂਰਾ ਬਾਈ ਥਣਾਂ ਦੇ ਵਿੱਚ ਚਾਰਾਂ ਹਨਾ।
ਹਾਂਜੀ, ਗੈਪ ਫੁੱਲ ਆ ਜੀ ਥਣਾਂ 'ਚ। ਆਰਡਰ ਵੀ ਦੇਖੋ ਜੀ, ਅੱਗੇ ਪਿੱਛੇ ਦਾ ਫੁੱਲ।
ਲੈ ਵੀ ਮਿੱਤਰੋ, ਲੈ ਇਧਰੋਂ ਬਾਈ ਇੱਥੋਂ ਪਤਾ ਲੱਗਦਾ ਬਾਈ ਆਰਡਰ ਦਾ ਇੱਥੇ।
ਤੁੰਨੀ ਤੋਂ ਲੈ ਕੇ ਇੱਥੇ ਦੇਖੋ ਜੀ ਆਰਡਰ, ਇਹ ਦੇਖੋ ਜੀ, ਗਿੱਠ ਬਾਹਰ ਆ, ਚੜਾਈ ਵੀ ਕਿਸੇ ਪਾਸਿਓਂ ਕੋਈ ਕਮੀ ਨਹੀਂ, ਸੂ ਤੱਕ ਆਰਡਰ ਆ ਜੀ।
ਲੈ ਬਾਈ, ਗਿੱਠ ਬਾਹਰ ਆ ਜਾਂਦੀ ਹੈ ਬਾਈ ਹਨਾ। ਲੈ ਬਾਈ, ਠੀਕ ਹੈ ਬਾਈ।
ਅਰੇ ਹਫਤਾ ਬਾਕੀ ਹੈ ਜੀ ਝੋਟੀ 'ਚ।
ਤੇ ਰੇਟ ਕਰਾਂਗੇ ਵੀਡੀਓ ਚ ਦੱਸ ਦਿਓ ਬਾਈ।
ਹਾਂਜੀ, ਰੇਟ ਇਹਦਾ ਜੀ ਫੋਨ ਤੇ ਹੋਣਗੇ ਜੀ ਸਾਰੇ।
ਫੋਨ ਤੇ ਹੋਣਗੇ ਬਾਈ।
ਹਾਂਜੀ, ਫੋਨ ਤੇ ਵੇਖੋ ਜੀ, ਸੂਣ ਵਾਲੇ ਪਸ਼ੂ ਆ, ਤੇ ਜਦੋਂ ਸੂ ਗਿਆ ਜੀ ਉਹਦੇ ਹਿਸਾਬ ਨਾਲ ਫਿਰ ਰੇਟ ਆਪਾਂ ਵੱਧ ਘੱਟ ਕਿਉਂ ਕਰਨਾ ਜੀ।
ਠੀਕ ਹੈ ਬਾਈ ਜੀ ਬਾਈ, ਹੁਣ ਕਰ ਨਹੀਂ ਸਕਦੇ। ਹਾਂ ਸਹੀ ਗੱਲ।
ਹਾਂਜੀ, ਜੋ ਰੇਟ ਹੋਊਗਾ ਜੀ, ਆਪਾਂ ਜੇ ਕੋਈ ਸੂਇਆਂ ਤੋਂ ਖੜਦਾ ਸੂਇਆਂ ਵਾਲਾ ਰੇਟ ਹੋ ਜਾਊਗਾ ਜੀ, ਜੇ ਕੋਈ ਹੁਣ ਖੜਦਾ ਜੀ ਹੁਣ ਵਾਲਾ ਰੇਟ ਹੋ ਜੂ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਵੀ ਮਾਣ ਚੰਗਾ ਹੋ ਜੂ ਬਾਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਵੇਖੋ ਆਪਾਂ ਜੋ ਪਸ਼ੂ ਦਾ ਰੇਟ ਹੈ ਉਹ ਹੀ ਲਾਵਾਂਗੇ, ਕੋਈ ਐ ਨਹੀਂਗਾ ਵੀ ਨਜਾਇਜ਼ ਮੰਗੀ ਜਾਵਾਂਗੇ।
ਠੀਕ ਹੈ ਬਾਈ। ਤੇ ਪਹੁੰਚ ਕਰ ਦਨੇ ਬਾਈ ਆਪਾਂ ਜੀ ਕਦੇ
ਹਾਂਜੀ, ਦੇਖੋ ਜੀ, ਜਿੱਥੇ ਵੀ ਕੋਈ ਆਪਣੇ ਪੰਜਾਬ 'ਚ, ਹਰਿਆਣੇ 'ਚ, ਦੋ ਸਟੇਟਾਂ 'ਚ ਅਸੀਂ ਛੱਡ ਸਕਦੇ ਹਾਂ ਜੀ।
ਜੀ। ਠੀਕ ਹੈ ਵੱਡੇ ਬਾਈ।
ਬਾਕੀ ਕੋਈ ਜੰਮੂ ਤੋਂ ਦੂਸਰੇ ਤੀਸਰੇ ਫੋਨ ਆ ਜਾਂਦੇ ਆ ਜੀ, ਉਹਨਾਂ ਦੇ ਆਪ ਦੀ।
ਠੀਕ ਹੈ ਬਾਈ, ਉਹ ਆਪਣੇ ਆ ਕੇ ਲੈ ਕੇ ਜਾ ਸਕਦੇ ਨੇ।
ਹਾਂਜੀ ਹਾਂਜੀ, ਦੂਸਰੇ ਨੰਬਰ ਤੇ ਬੂਰੀ ਆ ਗਈ,
ਤੇ ਗਾਹਾਂ ਦੂਜੀ ਆ ਗਈ ਬਾਈ। ਲੈ ਵੀ ਮਿੱਤਰੋ, ਬੂਰੀ ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਆ ਬਾਈ।
ਚਿੱਟੀ ਬੂਰੀ ਹੈ ਜੀ, ਬਿਲਕੁਲ ਬਹੁਤ ਘੱਟ ਮਿਲਦੀ ਯਾਰ। ਪਿੱਠ ਪੁੜਾ ਦੇਖੋ ਜੀ ਝੋਟੀ ਨੂੰ, ਆ ਇੱਧਰ ਦੇਖੋ ਜੀ, ਦਰਸ਼ਨ ਕਰਾਓ ਝੋਟੀ ਦੇ, ਦੇਖੋ ਜੀ ਪਿੱਠ ਪੁੜੇ ਦੇ ਚੜਾਈ ਕਿਸੇ ਪਾਸੇ ਕੋਈ ਕਮੀ ਨਹੀਂ ਝੋਟੀ 'ਚ।
ਲੈ ਵੀ ਮਿੱਤਰੋ, ਲੈ ਬਈ ਮਿੱਤਰੋ, ਲੈ ਵੀ ਤੇ ਬੈੱਡ ਬਣਾ ਲਓ ਇਹਦੇ ਉੱਤੇ ਬਾਈ ਹਨਾ।
ਹਾਂ, ਬੈੱਡ ਬਣਾ ਲਓ ਜੀ ਪੂਰਾ।
ਲੈ ਵੀ ਮਿੱਤਰੋ, ਤੇ ਬਹੁਤ ਕੱਦ ਕਾਠ ਹੈ ਬਾਈ, ਸੀਲ ਇਹ ਵੀ ਪੂਰੀ ਆ ਬਾਈ ਹਨਾ।
ਕੱਦ ਕਾਠ ਬਹੁਤ ਜ਼ਿਆਦਾ ਜੀ, ਬਹੁਤ ਠੰਡੀ ਸੀਲ ਹੈ ਜੀ, ਰੱਸਾ ਸੁੱਟ ਕੇ ਜਾਂ ਥੱਲੇ ਬੈਠ ਜਾਓ ਇਹਦੇ।
ਲੈ ਵੀ ਮਿੱਤਰੋ, ਠੰਡੀ ਸੀਲ ਆ ਬਾਈ। ਇਹਨੇ ਕਿਹੜਾ ਸੂਆ ਸੂਣਾ ਬਾਈ?
ਤੀਸਰਾ ਜੀ, ਤਿੰਨੇ ਮੱਝਾਂ ਤਿੰਨੇ ਗੱਬਣਾ ਤੇ ਤਿੰਨੇ ਤੀਸਰੇ ਤੀਸਰੇ ਸੂਏ ਆ ਜੀ।
ਤੀਜਾ ਸੂਆ ਸੋਣਾ ਬਾਈ, ਤੀਜੇ ਸੂਏ ਨੇ ਬਾਈ ਜੀ। ਤੇ ਇਹਦਾ ਸੀਮਨ ਦਾ ਰਿਕਾਰਡ ਮਿਲ ਜੂ ਬਾਈ?
ਹਾਂ ਜੀ, ਤਿੰਨੇ ਤੀਸਰੇ ਤੀਸਰੇ। ਨਹੀਂ, ਇਹਦਾ ਨਹੀਂ ਰਿਕਾਰਡ ਹੈਗਾ ਜੀ, ਬਾਕੀ ਲੱਗਿਆ ਨੀਲੀ ਦਾ ਹੀ ਹੈ ਜੀ ਦੋਵੇਂ।
ਠੀਕ ਆ, ਨੀਲੀ ਦੀ ਆ ਬਾਈ। ਲੈ ਵੀ ਮਿੱਤਰੋ,
ਹਾਂ ਜੀ, ਇਹਦਾ ਸੀਮਨ ਹੈ ਨਹੀਂਗਾ ਜੀ।
ਤੋਰਾ ਤਾਰਾ ਚੈੱਕ ਕਰ ਲਿਓ ਬਾਈ। ਥਣ ਬਾਈ ਇਹਦੇ ਵੀ ਚਾਰੇ ਨੇ ਪੂਰੇ ਹਨਾ, ਫੁੱਟਵੇਂ।
ਚਾਰੇ ਥਣ ਆ ਜੀ ਬਿਲਕੁਲ, 18 ਲੀਟਰ ਦੀ ਗਾਰੰਟੀ ਹੈ ਜੀ।
ਠੀਕ ਆ ਬਾਈ।
ਨਸਾਂ ਨੂਸਾਂ ਚੈੱਕ ਕਰਾ ਦਿਓ ਥੱਲਿਓਂ ਝੋਟੀ ਦੇ ਕਿਸੇ ਪਾਸੇ, ਅਜੇ ਕੱਚੀ ਹੈ ਜੀ, 20 ਦਿਨਾਂ ਦੀ ਹੈ, 20 ਦਿਨਾਂ ਦੀ ਕੱਚੀ ਹੈ ਝੋਟੀ।
ਠੀਕ ਆ ਬਾਈ ਜੀ। ਲੈ ਵੀ ਮਿੱਤਰੋ, 20 ਦਿਨ ਦੀ ਕੱਚੀ ਆ ਬਾਈ।
ਹਾਂਜੀ ਹਾਂਜੀ, 20 ਦਿਨ ਪੂਰੇ ਰਹਿੰਦੇ ਝੋਟੀ ਦੇ ਸੂਣ ਦੇ।
ਲੈ ਵੀ ਮਿੱਤਰੋ, ਚੰਗਾ ਬਣਾ ਲਓ ਆਰਡਰ ਵੀ ਵਿੱਚ ਦੀ ਹਨਾ।
ਹਾਂਜੀ, ਮੈਂ ਕਹਿੰਦਾ ਜੀ ਫੁੱਲ ਆਰਡਰ, 18 ਲੀਟਰ ਦੀ ਗਾਰੰਟੀ ਹੈ ਜੀ।
ਲੈ ਵੀ ਪਿੱਠ ਪੁੜਾ ਚੈੱਕ ਕਰ ਲਿਓ। ਤੇ ਸੀਮਨ ਦੀ ਬਾਈ ਇਸ ਡਿਟੇਲ ਹੈ ਨਹੀਂ ਪਰ ਇਹਦੀ
ਇਹ ਨਹੀਂ, ਇਹ ਉਦਾਂ ਸੀਮਨ ਲੱਗਿਆ, ਸੀਮਨ ਨੀਲੀ ਦਾ ਜੀ।
ਸੀ ਨੀਲੀ ਲੱਗਿਆ ਹੈ ਬਾਈ।
ਹਾਂ ਜੀ, ਪਰ ਉਹਨਾਂ ਕੋਲ ਟੀਕਾ ਹੈ ਨਹੀਂ ਸੀ ਜੀ।
ਤੇ
ਦੂਸਰੀ ਕਾਲੀ ਦਾ ਹੈਗਾ ਜੀ ਟੀਕਾ ਆਪਣੇ ਕੋਲ, ਜਿਹੜੀ ਮੂਰਾ ਦੀ ਆ, ਤੇ Neeli rvi ਦਾ ਹੈਗਾ ਜੀ।
ਇਹਦਾ ਦੂਜੇ ਦਾ ਰਿਕਾਰਡ ਬਾਈ ਸੂਏ ਦਾ, ਦੂਜੇ ਸੂਏ ਦਾ ਰਿਕਾਰਡ ਬਾਈ ਦਾ,
ਹਾਂਜੀ, ਦੂਸਰੇ 18 ਕਿਲੋ ਦੁੱਧ ਹੈ ਜੀ ਇਹਦਾ ਦੂਸਰੇ ਸੂਏ ਦਾ।
ਦੂਜੇ ਸੂਏ 18 ਬਾਈ।
ਹਾਂਜੀ, ਵੇਖੋ ਜੀ, ਮੈਂ ਤਾਂ ਕਹਿੰਦੇ 20 22 ਤੱਕ ਦੇਣਾ ਚਾਹੀਦਾ, ਜਿੱਦਾਂ ਪਸ਼ੂ ਵਧੀਆ ਵਾ ਜੀ।
ਕਿੰਨੀ ਆਸਾ ਬਾਈ ਇਸ ਵਾਰ? 20 ਬਾਈ ਤੱਕ। ਲੈ ਵੀ ਮਤਲਬ ਭਾਰ ਪਿੱਛੇ ਜ਼ਿੰਮੇਵਾਰੀ ਇਹਦੀ ਬਾਈ।
ਮੈਂ ਫੁੱਲ ਗਾਰੰਟੀ ਹੈ ਜੀ।
ਲੈ ਵੀ ਮਿੱਤਰੋ, ਕੋਈ ਕਮੀ ਬੇਸ਼ੀ ਹੀ ਨਹੀਂ ਕਹਿੰਦੀ ਬਾਈ, ਹਨਾ?
ਨਹੀਂ ਜੀ, ਕਿਸੇ ਪਾਸੇ ਦੇਖਿਆ ਜੀ, ਥੱਲੇ ਨਸਾਂ ਦੇਖੋ ਝੋਟੀ ਦੇ।
ਲੈ ਬਾਈ ਮਿੱਤਰੋ, ਲੈ ਲੈ ਬਾਈ, ਚਾਰ ਹੀ ਥਣ ਇਹਦੇ ਵੀ।
ਆਰਡਰ ਤੇ ਐਨ ਨਸਾਂ ਦੇਖੋ ਪੂਰੀਆਂ ਫੁੱਲ ਆ ਜੀ। ਹਾਂ ਜੀ।
ਤੇ ਇਹਦਾ ਰੇਟ ਵੀ ਫੋਨ ਤੇ ਹੋ ਜੂ ਬਾਈ ਜੀ, ਹਨਾ?
ਹਾਂ, ਫੋਨ ਤੇ ਹੀ ਸਾਰੀਆਂ ਦਾ ਰੇਟ ਜੀ।
ਠੀਕ ਆ ਬਾਈ। ਤੇ ਗਾਹਾਂ ਇੱਕ ਹੋਰ ਬੜੀ ਸੋਹਣੀ ਬਾਈ।
ਹਾਂ ਜੀ, ਝੋਟੀ ਇਹ ਦੇਖੋ ਜੀ, ਮੂਰਾ ਚ ਆ ਜੀ ਸਾਰੀ।
ਲੈ ਬਾਈ, ਪਿਓਰ ਮੂਰਾ ਬਾਈ।
ਥੱਲੇ ਆਰਡਰ ਕੁਆਲਿਟੀ ਦਿਖਾ ਲਓ ਜੀ, ਕੱਲਾ ਕੱਲਾ ਥਣ, ਉੱਪਰ ਥੱਲੇ ਦਾ ਸਾਰੇ ਪਾਸੇ ਦਾ ਆਰਡਰ ਹੈ ਜੀ ਫੁੱਲ।
ਲੈ ਬਈ ਮਿੱਤਰੋ, ਚਾਰੇ ਥਣ ਨੇ ਬਾਈ।
ਹਾਂ ਜੀ, ਥਣ ਬਹੁਤ ਪਿਆਰਾ ਜੀ, ਸਾਰੇ ਥਣਾਂ ਦੇ ਡੰਗਰਾਂ ਦੇ ਥਣ ਦੇਖੋ ਜੀ, ਪੂਰੇ ਪੂਰੇ ਬਰਾਬਰ ਦੇ ਥਣ ਆ, ਕੋਈ ਵੱਧ ਘੱਟ ਥਣ ਨਹੀਂ ਹੈਗਾ ਜੀ, ਨਾ ਲੰਬੇ ਆ ਨਾ ਕੁਝ ਖਰਾਬ ਹੋਣ ਵਾਲਾ ਥਣ ਹੈ ਜੀ, ਬਿਲਕੁਲ ਠੰਡੇ ਸੀਲ ਹੈ ਜੀ ਡੰਗਰ,
ਥਣ ਬੜਾ ਪਿਆਰਾ ਯਾਰ, ਹਨਾ ਬਾਈ ਜੀ ਇਹ? ਹਾਂ ਲੈ ਵੀ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰ ਲਿਓ ਬਾਈ। ਠੀਕ ਆ ਬਾਈ, ਠੰਡੀ ਇਹ ਵੀ ਪੂਰੀ ਆ ਬਾਈ, ਹਨਾ? ਸਮੇਂ ਬੜੇ ਪੂਰੇ ਨੇ ਜੀ ਬਾਈ, ਹਨਾ?
ਪੂਰੇ ਡੰਗਰ ਨਹੀਂ ਕੋਈ ਸੰਭਣ ਤੋਂ ਕੋਈ ਕਮੀ ਜੀ।
ਠੀਕ ਆ ਬਾਈ। ਲੈ ਬਾਈ ਮਿੱਤਰੋ, ਵਜਨ ਵਜਨ ਪੂਰਾ ਬਾਈ।
ਥੱਲੇ ਆਰਡਰ ਦਿਖਾ ਲਓ ਪੂਰਾ ਇਹਦਾ। ਹਟ ਨਹੀਂ, ਥੱਲੇ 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 ਨਾ ਤਾਰ ਦੇ, ਥੋੜੇ ਡਰਦੀ ਹੈ ਜੀ ਮੋਬਾਈਲ ਤੋਂ ਨਾ।
ਉਹ ਤਿੰਨ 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 ਇੱਧਰ ਇੱਧਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉੱਪਰ ਕਰ ਜਾਂਦਾ ਬਚੂ ਕੋਈ ਗੱਲ ਨਹੀਂ।
ਹਾਂ ਜੀ,
ਲੈ ਵੀ ਮਿੱਤਰੋ, ਪਿੱਠ ਬੜਾ ਚੈੱਕ ਕਰ ਲਿਓ।
ਇਹਦਾ ਰਿਕਾਰਡ ਮਿਲ ਜੂਗਾ ਜੀ ਟੀਕੇ ਦਾ, ਜਿਹੜਾ ਸੀਮਨ ਲੱਗਿਆ ਉਹ ਮਿਲ ਜੂਗਾ ਇਹਦਾ।
ਠੀਕ ਆ ਬਾਈ। ਇਹ ਕਿੰਨਾ ਟਾਈਮ ਬਾਕੀ ਆ ਵੱਡੇ ਬਾਈ?
ਇਹਦੇ ਤਾਂ ਬਸ ਤਿਆਰੀ ਹੈ ਜੀ, ਨੀਲੀ ਦੀ ਤੇ ਇਹਦੀ ਦੋਵਾਂ ਦੀ ਤਾਂ ਬਸ 5-5 4-4 ਦਿਨ ਰਹਿੰਦੇ ਜੀ।
ਤਿਆਰੀ ਹੈ ਜੀ। ਲੈ ਬਾਈ, ਆਰਡਰ ਬਾਈ ਇਹਦਾ ਪੂਰਾ ਸੋਹਣਾ ਬਣਿਆ ਹੋਇਆ ਤੇ ਬਣਾ ਵੀ ਰਹੀ ਹੈ ਬਾਈ।
ਹਾਂਜੀ, ਵਾਹ, ਇਹਦਾ ਹੋਰ ਵੀ ਦੇਖੋ ਜੀ ਸੂੰਦਿਆਂ ਤੋਂ ਕਰ ਜੂਗੀ ਆਰਡਰ ਦਾ, ਅਗਾੜੀ ਪਿਛਾੜੀ ਦਾ ਆਰਡਰ ਹੈ ਜੀ।
ਠੀਕ ਹੈ ਬਾਈ ਜੀ।
17 ਲੀਟਰ ਦਾ ਰਿਕਾਰਡ ਆ ਜੀ ਇਹਦਾ ਦੂਸਰੇ ਸੂਏ ਦਾ।
ਠੀਕ ਹੈ ਬਾਈ ਜੀ, 17 ਦਾ ਰਿਕਾਰਡ ਆ ਬਾਈ ਦੂਜੇ ਸੂਏ ਦਾ। ਇਹਦੀ ਡਿਟੇਲ ਮਿਲ ਜੂ ਸੀਮਨ ਦੀ ਬਾਈ?
ਹਾਂਜੀ ਹਾਂਜੀ ਹਾਂਜੀ, ਇਹਦੀ ਸੀਮਨ ਹੈਗਾ ਜੀ, ਇਹਦਾ ਵੀ ਸੀਮਨ ਹੈਗਾ ਜਿਹੜਾ ਲੱਗਿਆ ਹੋਇਆ ਜੀ।
ਸੀਮਨ ਦੀ ਡਿਟੇਲ ਮਿਲ ਜੂ ਇਹਦੀ? ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਲੈ ਵੀ ਚਾਰ ਹੀ ਥਣ ਨੇ, ਜ਼ਿੰਮੇਵਾਰੀ ਥਣਾਂ ਦੀ ਬਾਈ।
ਹਾਂਜੀ, ਬਿਲਕੁਲ ਗਰੰਟੀ ਹੈ ਜੀ, ਥਣਾਂ ਦੀ, ਭਾਰ ਦੀ ਗਰੰਟੀ ਹੈ ਜੀ ਆਪਣੀ।
ਠੀਕ ਹੈ ਬਾਈ ਜੀ। ਤੇ ਬਾਈ ਇਹਦਾ ਰੇਟ ਵੀ ਫੋਨ ਤੇ ਹੋ ਜੂ, ਹਨਾ?
ਹਾਂਜੀ ਹਾਂਜੀ
ਤੇ ਬਾਈ ਰਿਕਾਰਡ ਦੂਜੇ ਕੀ ਦੱਸਿਆ ਜੀ ਆਪਣੇ ਦਾ?
ਹਾਂਜੀ, ਰਿਕਾਰਡ ਦੂਸਰੇ ਸੂਏ ਦਾ ਇਹਦਾ 17 ਲੀਟਰ ਦਾ ਰਿਕਾਰਡ ਹੈ ਦੁੱਧ ਦਾ।
17 ਬਾਈ ਜੀ। ਪਾ ਦੂ 19 20, ਹਨਾ ਬਾਈ?
ਵੇਖੋ ਜੀ, ਇੱਥੋਂ ਤੱਕ ਤਾਂ ਵੇਖੋ ਉਮੀਦ ਤਾਂ ਜਿਹੜੀ ਹੈ ਜੀ।
ਉਮੀਦ ਹੈਗੀ ਆ ਬਾਈ ਜੀ।
ਹਾਂਜੀ
ਲੈ ਵੀ ਮਿੱਤਰੋ, ਤਿੰਨੇ ਚੰਗੇ ਪਸ਼ੂ ਨੇ, ਚੰਗੇ ਸਮੇਂ ਵਾਲੇ ਨੇ, ਹਨਾ ਬਾਈ?
ਹਾਂਜੀ
ਜਾਤ ਬਰੀਡ ਚੰਗੀ ਆ। ਨੀਲੀ ਪਸੰਦ ਆ ਨੀਲੀ ਲੈ ਜੇ ਬਾਈ, ਬੂਰੀ ਨੀਲੀ ਪਸੰਦ ਆ ਉਹ ਲੈ ਜੇ, ਤਿੰਨੇ ਲੈ ਜਾਣਗੇ ਬਾਈ।
ਹਾਂਜੀ, ਕਿ ਜਿਹੜਾ ਵੀ ਜਿੰਨੇ ਤਿੰਨੇ ਪਸੰਦ ਆ ਤਿੰਨੇ ਦੇ ਦਾਂਗੇ ਜੀ।
ਤਿੰਨਾਂ ਚੋਂ ਮਾਨਦਾਨ ਵਧੀਆ ਕਰ ਦਾਂਗੇ ਜੀ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਬਾਈ ਜੀ ਆਉਣਾ ਕਿੱਥੇ ਪੈਣਾ ਬੰਦੇ ਨੂੰ?
ਆਪਣਾ ਪਿੰਡ ਕਰਤਾਰਪੁਰ ਜੀ, ਜ਼ਿਲ੍ਹਾ ਪਟਿਆਲਾ ਜੀ, ਨੇੜੇ ਬਲਬੇੜਾ ਜੀ।
ਠੀਕ ਹੈ ਬਾਈ ਜੀ। ਜੀ ਵੱਡੇ ਬਾਈ, ਨੇੜੇ ਬਲਬੇੜਾ ਬਾਈ ਜੀ।
ਹਾਂਜੀ, 99680 57452 ਜੀ।
ਤੇ ਨੰਬਰ ਬੋਲ ਦਿਓ ਇੱਕ ਵਾਰ ਜੀ ਬਾਈ। ਠੀਕ ਹੈ ਬਾਈ ਜੀ। 53400
ਨਹੀਂ, 99680 57452 ਜੀ।
57452 ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਮਿਹਰਬਾਨੀ ਬਾਈ, ਧੰਨਵਾਦ ਬਾਈ ਜੀ ਤੁਹਾਡਾ।
ਓਕੇ।